ਹੋਰ ਬਾਈ, ਕਿਵੇਂ?
ਠੀਕ ਆ ਬਾਈ, ਵਧੀਆ। ਵਪਾਰੀ ਤੇਰੇ ਸਾਹਮਣੇ ਹੀ ਆ।
ਆ ਗੁੱਜਰ ਜਿਹਾ ਕੌਣ?
ਤੇ
ਮੂੰਹ ਤਾਂ ਐਂ ਜਿਵੇਂ ਮੂੰਹ ਚ ਪਾਥੀ ਫਸਾਈ ਜਾਂਦੀ ਆ।
ਬਾਹਰ ਨਾ ਕੋਈ ਮੱਝ ਵੇਚਣੀ ਤਾਂ ਵੇਚ।
ਉਹ ਦੇਖ, ਉਹ ਖੜੀ ਮੱਝ, ਉਹ ਘੋੜਾ ਖੜਿਆ ਵਾ।
ਚੁੱਪ ਕਰ ਓਏ, ਕਿੱਧਰੋਂ ਆ ਜਾਂਦੇ ਆ। ਅੱਖ ਨੂੰ ਵੀ ਤੂੰ ਅੱਖ ਮਟਕਾ ਕਰਨਾ, ਪੀਣਾ ਤਾਂ ਦੁੱਧ ਆ ਇਹਦਾ।
1,40,000 ਦੇ ਲੈ ਕੇ ਜਾਣਾ।
2-4 ਹਜ਼ਾਰ ਘੱਟ ਕਰ ਲੈ ਚੱਲ।
ਨਗਦ ਹੁਣੀ ਖੋਲੋ, ਨਹੀਂ ਤਾਂ ਮੱਝ।
1,44,000 ਦੀ ਤਾਂ ਸਾਡਾ ਪਿੰਡ ਦਾ ਉਹ ਮੇਸੀ ਲਾ ਗਿਆ ਸੀਗਾ।
ਮੱਝ ਦੱਸਿਆ ਤਾਂ ਸੀਗਾ 1.5 ਲੱਖ, 1.5 ਲੱਖ ਤੋਂ ਘੱਟ ਨਹੀਂ ਦਿੰਦਾ ਮੈਂ।
ਆਪਣੇ ਪਿੰਡ ਵਾਲਾ ਮੇਸੀ ਦਾ 1.40 ਦੀ ਕਹਿ ਗਿਆ ਸੀ।
ਆ ਜਾ, ਆਪਾਂ ਮੰਜੇ ਤੇ ਬਹਿ ਕੇ ਸੌਦਾ ਕਰਦੇ ਆਂ। ਚੱਲ ਚੰਗਾ, ਤੂੰ ਘੱਟ ਦੇ।
ਪਰ ਉਹ ਇੱਥੇ ਬੈਠੇ ਹਨ, ਮੁਸਕ ਮਾਰੀ ਦੇ ਦੇਖ।
ਤੇਰੇ ਵੀ ਦੰਦਾਂ 'ਚੋਂ ਮੁਸਕ ਮਾਰੀ ਜਾਂਦੀ ਆ, ਪੀਏ ਪਏ ਤੇ ਆ।
ਲੜੀ ਕਾਹਤੋਂ ਜਾਂਦੇ ਹੋ ਯਾਰ? ਕਰਨਾ ਤਾਂ ਆਪਾਂ ਮੱਝ ਦਾ ਸੌਦਾ ਗਾ, ਬਹਿ ਜਾਓ ਟਿਕ ਕੇ।
ਹੋਰ ਬਾਈ, ਕਿਵੇਂ ਆ?
ਠੀਕ ਆ ਬਈ, ਵਧੀਆ, ਤੂੰ ਦੱਸ।
ਮੱਝ ਲੈਣਾ।
ਹਾਂ, ਖੋਲ ਲਾ ਬਈ, ਤੇਰੀ ਆ ਹੁਣ ਤਾਂ।
ਤੈਨੂੰ ਸਾਰੇ ਪੈਸੇ ਤਾਂ ਦੇ ਦੂੰ।
ਹਾਂ ਹਾਂ, ਕੋਈ ਨਹੀਂ, ਖੋਲ ਲਾ, ਖੋਲ ਲਾ। ਓਹੋ। ਚੱਲ ਚੱਲ ਚੱਲ।
ਸਤਿ ਸ਼੍ਰੀ ਅਕਾਲ ਜੀ, ਜੇ ਸਾਡੀ ਵੀਡੀਓ ਤੁਹਾਨੂੰ ਸੋਹਣੀ ਲੱਗੀ ਤਾਂ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਵਾਸਤੇ ਸੋਹਣੇ ਸੋਹਣੇ ਟਰੈਕਟਰ ਰੋਜ਼ ਲੈ ਕੇ ਆਵਾਂਗਾ।